ਮਿੰਨਤਾਂ ਤਰਲੇ ਕਰੀ ਨਾ, ਸਰਕਾਰੀ ਬੈਂਕ ਆ ਬਾਈ ਜੀ, ਠੀਕ ਆ ਨਾ? ਮੈਨੂੰ ਦੋ ਦਿਨ ਦੇ ਅੰਦਰ ਅੰਦਰ ਪੈਸੇ ਚਾਹੀਦੇ ਆ, ਜੇ ਨਾ ਨਾ ਮਿਲੇ ਮੈਂ ਅੱਗੇ ਤੁਹਾਡੇ ਤੇ ਕੇਸ ਕਰੂੰਗਾ, ਠੀਕ ਹੈ ਨਾ?
ਪੜ੍ਹਾਈ ਕਿਉਂ ਛੱਡਣੀ ਹੈ? ਕਮਲੀ ਨਾ ਹੋਵੇ ਤਾਂ। ਇਹ ਤਾਂ ਸਾਡੀ ਆਖਰੀ ਉਮੀਦ ਹੈ।
ਨਹੀਂ ਨਹੀਂ ਮੰਮੀ, ਮੈਂ ਪਾਪਾ ਤੁਹਾਨੂੰ ਏਦਾਂ ਜ਼ਲੀਲ ਹੁੰਦੇ ਨਹੀਂ ਦੇਖ ਸਕਦੀ।
ਲੈ ਬਈ, ਇੱਕ ਮੁਰਗੀ ਹੋਰ ਫਸ ਗਈ, ਇਹਦਾ ਵੀ ਨਵਾਂ ਪੇਜ ਖੁੱਲ ਗਏ। ਅਖੀਰ ਟਾਈਮ ਦਾ ਮਣੀ ਆੜਤ ਦਾ ਹੀ ਕੰਮ ਆਉਂਦਾ ਹੈ। ਪਹਿਲਾਂ ਖਾਂਦੇ ਆ ਬੈਂਕਾਂ 'ਚ ਧੱਕੇ, ਫਿਰ ਜਦੋਂ ਲੋੜ ਪੈਂਦੀ ਆ ਨਾ, ਫੇਰ ਆਉਂਦੇ ਆ ਇੱਥੇ ਮੇਰੇ ਦਰ ਤੇ। ਤਾਂ ਗੁਰਮੇਲ ਸਿੰਘ ਸਨ of Dayal Singh. ਉਹ ਕਿੱਥੇ ਰਹਿ ਗਿਆ? ਓ ਹੋ ਹੋ ਹੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਜੀ, ਵਧੀਆ। ਹੋ ਠੀਕ ਹੋ?
ਅੱਛਾ ਅੱਛਾ, ਠੀਕ ਹੈ, ਹੁਣ ਤੇਰਾ ਪਤਾ ਲੱਗਿਆ।
ਹਾਂਜੀ, ਮੈਂ ਹੀ ਕਰਿਆ ਸੀ ਫੋਨ ਜੀ।
ਯਾਰ ਤੁਸੀਂ ਕੱਚਾ ਨਾਂ ਦੱਸਦੇ ਆ, ਪੱਕਾ ਨਾਂ ਦੱਸਿਆ ਕਰੋ ਆਪਦਾ, ਨਹੀਂ ਪਤਾ ਲੱਗਦਾ ਹਨਾ। ਹੋਰ ਸੁਣਾ, ਪਰਿਵਾਰ ਠੀਕ ਆ ਤੇਰਾ?
ਹਾਂ ਬਾਈ, ਠੀਕ ਹੈ ਜੀ, ਵਧੀਆ।
ਦੱਸ ਕਿਵੇਂ ਆਉਣੇ ਹੋਏ?
ਬਸ ਤੁਹਾਨੂੰ ਪਤਾ ਹੀ ਹੈ ਜੀ, ਪਿੱਛੇ ਜਿਹੇ ਮੇਰੀ ਹੁਣ ਗੜੇਮਾਰੀ 'ਚ ਮੇਰਾ ਨਰਮਾ ਨੁਰਮਾ ਸਾਰਾ ਖਰਾਬ ਹੋ ਗਿਆ ਸੀਗਾ ਅਤੇ ਘਰ ਦੀ ਹਾਲਤ ਬ ਹਾਂਜੀ, ਮੈਂ ਤਾਂ ਸੋਚਿਆ ਸੀ ਚਲੋ ਚੰਗੀ ਫਸਲ ਹੋ ਜੂ, ਮੈਨੂੰ ਤਾਂ ਐਤਕੀ ਫਸਲ ਵੀ ਬਹੁਤ ਸੋਹਣੀ ਹੁੰਦੀ ਦਿੰਦੀ ਸੀ, ਪਰ ਜੋ ਮਾਲਕ ਨੂੰ ਚੰਗਾ ਲੱਗਾ ਉਹੀ ਕੀਤਾ ਜੀ, ਪਰ ਮੇਰਾ ਤਾਂ ਤਬਾਹੀ ਹੋ ਗਈ ਨਾ ਜੀ।
ਅੱਛਾ, ਬਹੁਤ ਮਾੜਾ ਹੋਇਆ ਯਾਰ। ਹੂੰ। ਮਾੜਾ ਕੰਮ ਹੋਇਆ ਯਾਰ।
ਹਾਂਜੀ।
ਚੱਲ ਕੋਈ ਨਹੀਂ, ਤੂੰ ਬੁਝਾਰਤਾਂ ਨਾ ਪਾ, ਤੂੰ ਮੈਨੂੰ ਐਂ ਦੱਸ ਵੀ ਤੈਨੂੰ ਕੰਮ ਕੀ ਹੈ, ਮੇਰੇ ਕੋਲ ਕਿਵੇਂ ਆਇਆ ਤੂੰ?
ਬਸ ਤੁਹਾਡੇ ਕੋਲ ਤਾਂ ਹੀ ਆਉਣੇ ਹੋਏ ਜੀ, ਘਰ ਦੀ ਹੁਣ ਹਾਲਤ ਖਰਾਬ ਹੈ ਜੀ, ਘਰ ਹੈ ਨਹੀਂ ਗਾ ਕੁਛ ਖਾਣ ਨੂੰ, ਕੋਈ ਰਾਸ਼ਨ ਪਾਣੀ ਹੈ ਨੂੰ ਪੈਸਾ ਹੈ ਨਹੀਂ ਗਾ ਜੀ, ਅਤੇ ਪੈਸੇ ਚਾਹੀਦੇ ਸੀ ਥੋੜ੍ਹੇ ਜਿਹੇ।
ਹੂੰ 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 ਕਿੰਨੇ ਕੁ ਨਾਲ ਸਰਜੂ?
ਕਿਹੜਾ ਤੀਹ ਕੁ ਹਜ਼ਾਰ ਰੁਪਇਆ ਚਾਹੀਦਾ ਸੀਗਾ।
ਅੱਛਾ, ਤੀਹ ਹਜ਼ਾਰ ਰੁਪਈਆ, ਠੀਕ ਹੈ।
ਹਾਂਜੀ।
ਤੇ ਤੇਰੀ ਫਸਲਬਾੜੀ ਹੁਣ ਗਾਂਹ ਕਿੰਨੀ ਕੁ ਹੈ, ਕੀ ਬੀਜਿਆ ਵਾ ਹੋਰ?
ਬਸ ਹੁਣ ਤਾਂ ਨਰਮਾ ਹੀ ਬੀਜਿਆ ਜੀ ਦੁਬਾਰੇ ਜੀ ਬੀਜ ਲਾ।
ਨਾਲੇ ਯਾਰ ਬਾਈ ਇੱਕ ਗੱਲ ਹੋਰ ਆ, ਤੁਸੀਂ ਸਾਨੂੰ ਕਦੇ ਪਹਿਲਾਂ ਫਸਲ ਨਹੀਂ ਵੇਚੀ ਆੜ੍ਹਤ ਦੀ ਦੁਕਾਨ 'ਤੇ, ਤੇ ਹੁਣ ਯਾਰ ਅਸੀਂ ਤੇਰੇ 'ਤੇ ਕਿਵੇਂ ਯਕੀਨ ਕਰੀਏ ਵੀ ਤੂੰ ਸਾਨੂੰ ਫਸਲ ਵੇਚੇਂਗਾ?
ਪਹਿਲਾਂ ਨਾ ਸਾਡੀ ਕਿਤੇ ਆੜ੍ਹਤ ਹੋਰ ਚੱਲਦੀ ਸੀਗੀ ਜੀ, ਅਤੇ ਮੈਂ ਉਹ ਕੋਲ ਵੀ ਗਿਆ ਸੀ ਉਹਦੇ ਕੋਲ, ਪਰ ਉਹ ਮੌਕੇ 'ਤੇ ਜਵਾਬ ਦਿੱਤਾ।
ਅੱਛਾ। ਹੂੰ।
ਉਹ ਕਹਿੰਦਾ ਤੇਰੇ ਕੋਲ ਫਸਲ ਹੀ ਹੈ ਨਹੀਂ ਤਾਂ ਤੈਨੂੰ ਪੈਸੇ ਕਿਵੇਂ ਮੋੜੇਗਾ।
ਕਿਤੇ ਡਿਫਾਲਟਰ ਤਾਂ ਨਹੀਂ ਪਹਿਲਾਂ?
ਨਹੀਂ ਨਹੀਂ, ਡਿਫਾਲਟਰ ਤਾਂ ਨਹੀਂ, ਉਹ ਤਾਂ ਪਹਿਲਾਂ ਪੈਸੇ ਆਪਾਂ ਸਹੀ ਟਾਈਮ ਦਿੰਦੇ ਰਹੇ ਹਾਂ ਜੀ, ਪਰ ਐਤਕੀ ਮੇਰੇ ਨਾਲ ਮਾਲਕ ਨੇ ਮਾੜੀ ਕੀਤੀ ਜੀ, ਮੇਰੀ ਫਸਲ ਖਰਾਬ ਹੋ ਗਈ ਅਤੇ ਫਸਲ ਉਹਦੇ ਕੋਲ ਦਿੱਤੀ ਨਹੀਂ ਗਈ ਉਹਦੇ ਕੋਲ ਜਾ ਕੇ।
ਠੀਕ ਹੈ। ਹਾਂ, ਆਏਂ ਆ ਯਾਰ, ਜਦੋਂ ਆਪਣੇ ਕੋਲੇ ਗੁਰਮੇਲ ਕੋਈ ਬੰਦਾ ਆਉਂਦਾ ਨਾ, ਤਾਂ ਉਹ ਗਰੰਟੀਆਂ ਨਾਲ ਲੈ ਕੇ ਆਉਂਦਾ, ਫੇਰ ਪੈਸੇ ਦਿੰਦੇ ਹਾਂ ਆਪਾਂ, ਠੀਕ ਹੈ। ਹੁਣ ਗੱਲ ਇਹ ਹੈ ਵੀ ਤੂੰ ਗਰੰਟੀਆਂ ਕੋਈ ਨਾਲ ਲੈ ਕੇ ਨਹੀਂ ਆਇਆ, ਤਾਂ ਮੈਂ ਤੇਰੀ ਤਸੱਲੀ 'ਤੇ ਪੈਸੇ ਦੇਊਂਗਾ, ਪਰ ਇਹ ਨਾ ਹੋਵੇ ਕਿ ਫਸਲ ਦਾ ਇੱਕ ਵੀ ਦਾਣਾ ਹੋਰ ਦੁਕਾਨ 'ਤੇ ਜਾ ਵੜੇ।
ਨਹੀਂ ਨਹੀਂ ਜੀ, ਚਲੋ ਤੁਸੀਂ ਜਦੋਂ ਸਾਡੇ ਮਾੜੇ ਟਾਈਮ ਨਾਲ ਖੜ੍ਹੇ ਹੋ ਤਾਂ ਫਿਰ ਅਸੀਂ ਵੀ ਤੁਹਾਡੇ ਨਾਲ ਹੀ ਬਣਾ ਕੇ ਰੱਖਾਂਗੇ।
ਚੱਲ ਕੋਈ ਨਹੀਂ, ਦੇਖ ਲੈਂਦੇ ਹਾਂ।
ਗੁਰਮੇਲ ਸਿੰਘ ਦਿਆਲ ਸਿੰਘ।
ਹਾਂਜੀ।
ਤੇ ਦਿਆਲ ਸਿੰਘ ਦੇ ਪਿਓ ਦਾ ਨਾਂ ਕੀ ਨਾਂ ਹੈ?
ਉਹਦਾ ਨਿਰੰਜਨ ਸਿੰਘ ਜੀ।
ਨਿਰੰਜਨ ਸਿੰਘ। ਤੇਰੇ ਕੋਲ ਪੈਲੀ ਕਿੰਨੀ ਹੈ ਕੁੱਲ?
ਮੇਰੇ ਕੋਲ ਤਿੰਨ ਕਿੱਲੇ ਪੈਲੀ ਹੈ ਜੀ।
ਤਿੰਨ ਕਿੱਲੇ ਹੈ। ਹੈਂ, ਤੇ ਕਿਹੜੇ ਪਾਸੇ ਤੇਰਾ ਵਾਹਣ?
ਆਪਾਂ ਉਤਲੇ ਪਾਸੇ ਰਹਿ ਗਿਆ ਜੀ ਵਾਹਣ ਆਪਣਾ।
ਉਤਲੇ ਪਾਸੇ ਜਿੱਧਰ ਭੱਠਾ?
ਭੱਠਾ, ਹਾਂਜੀ।
ਭੱਠੇ ਕੋਲ, ਠੀਕ ਹੈ। ਮੇਰੀ ਗੱਲ ਸੁਣ ਵੀਰੇ, ਆਪਣੀ ਆਪਣਾ ਇਤਿਹਾਸ ਇਹ ਰਿਹਾ ਕਿ ਜਿਹੜਾ ਆਪਣੀ ਦੁਕਾਨ ਤੇ ਆਇਆ ਜਾਂ ਘਰੇ ਆਇਆ, ਪੈਸੇ ਵੱਲੋਂ ਨਹੀਂ ਮੁੜਿਆ। ਪੈਸੇ ਮੈਂ ਤੈਨੂੰ ਹੁਣ ਨਗਦ ਫੜਾ ਦਿੰਦਾ, ਪਰ ਤੂੰ ਹੱਥ ਨੇ ਆਪਦੇ ਦੋ ਚੈੱਕ ਮੈਨੂੰ ਸਾਡੇ ਘਰੇ ਪਹੁੰਚਦੇ ਕਰ ਦੇ।
ਠੀਕ ਹੈ ਜੀ, ਪਹੁੰਚਾ ਦੂੰਗਾ।
ਠੀਕ ਹੈ? ਚਾਹੇ ਤੇਰੀ ਭਾਬੀ ਨੂੰ ਫੜਾ ਦੀ, ਚਾਹੇ ਆਪਣਾ ਪਾਲੀ ਹੋਊਗਾ ਉਹਨੂੰ ਫੜਾ ਦੀ, ਠੀਕ ਹੈ? ਚੈੱਕ ਨਹੀਂ ਤੂੰ ਭੁੱਲਣੇ, ਚੈੱਕ ਡੇਟ ਉਹਨਾਂ ਦੀ ਵੈਲਿਡ ਹੋਵੇ, ਉਹ ਫੜਾ ਕੇ ਜਾਈ, ਠੀਕ ਹੈ?
ਠੀਕ ਹੈ।
ਤੇ ਪੈਸੇ ਮੈਂ ਤੈਨੂੰ ਹੁਣ ਦਿੰਦਾ ਤੇ ਚੈੱਕ ਦੇ ਸਾਰੇ ਪੈਸੇ ਮਿਲਣੇ ਆ, ਠੀਕ ਹੈ?
ਠੀਕ ਹੈ ਜੀ।
ਆ ਲੈ, ਤੇ ਇੱਥੇ ਤੂੰ ਅੰਗੂਠਾ ਲਾ ਦੇ, ਆਹ ਥਾਂ ਤੇ ਲਾ ਦੇ, ਠੀਕ ਹੈ?
ਹਾਂ।
ਠੀਕ ਹੈ, ਤੀਹ ਹਜ਼ਾਰ ਦੀ ਕਲਮ ਹੈ, ਠੀਕ ਹੈ?
ਹਾਂਜੀ।
ਤੇ ਵਿਆਜ ਤੈਨੂੰ ਦੇਖ, ਜਿਹੜਾ ਨਾਰਮਲ ਕੋਈ ਚਾਰ ਵੀ ਲੈ ਜਾਂਦਾ, ਕੋਈ ਪੰਜ ਵੀ ਲਈ ਜਾਂਦਾ। ਆਪਾਂ ਤੂੰ ਘਬਰਾਈ ਨਾ, ਆਪਾਂ ਤੈਨੂੰ ਜਾਇਜ਼ ਵਿਆਜ ਲਾਵਾਂਗੇ, ਠੀਕ ਹੈ?
ਠੀਕ ਹੈ।
ਘਬਰਾਈ ਨਾ। ਹਾਂ, ਉਹ ਜਾ ਯਾਰ, ਤੇਥੋਂ ਵਿਆਜ ਲਾਵਾਂਗੇ, ਕੋਈ ਗੱਲ ਨਹੀਂ।
ਤਾਂ ਵੀ ਕਿੰਨਾ ਕੁ ਲੱਗੂਗਾ ਜੀ?
ਤੇਰੀ ਫਸਲ ਮਰ ਗਈ, ਤੇਰੇ ਨਾਲ ਖੜਾ ਮੈਂ। ਦੋ ਮਿੰਟ ਬੈਠ, ਮੈਂ ਪੈਸੇ ਲੈ ਕੇ ਆਉਣਾ।
ਚਲੋ ਬਹੁਤ ਬਹੁਤ ਮਿਹਰ ਬਹੁਤ ਬਹੁਤ ਮਿਹਰਬਾਨੀ ਜੀ। ਚਲੋ ਆਹ ਤਾਂ ਮੈਨੂੰ ਬਾਈ ਵਧੀਆ ਲੱਗਦਾ ਜਿਹਨੇ ਆਪਣੀ ਕੋਈ ਗਰੰਟੀ ਵੀ ਨਹੀਂ ਲਈ, ਕੋਈ ਹੋਰ ਕਾਗਜ਼ ਨਹੀਂ ਆਪਣੇ ਤੋਂ ਲਏ। ਚੱਲ ਆਪਾਂ ਨੂੰ ਮੌਕੇ 'ਤੇ ਵੇਲਾ ਸਾਰ ਦੂਗਾ ਆਪਣਾ।
ਲੈ ਮੇਰਾ ਵੀਰ, ਆਹ ਫੜ ਪੈਸੇ, ਗਿਣਤੀ ਮਾਰਨੀ ਆ ਮਾਰ ਲਾ। ਘਰੋਂ ਜਾ ਕੇ ਬਾਹਰ ਜਾ ਵੜਿਆ ਨਾ, ਮੇਰੀ ਕੋਈ ਗਰੰਟੀ ਨਹੀਂ।
ਨਹੀਂ ਬਸ ਜੀ, ਯਕੀਨ ਹੀ ਹੈ ਤੁਹਾਡੇ 'ਤੇ ਜੀ, ਤੁਸੀਂ ਗਲਤ ਥੋੜ੍ਹਾ ਨਾ ਕਰੋਗੇ।
ਠੀਕ ਹੈ, ਤੂੰ ਵਿਆਜ ਵਿਊਜ ਦੀ ਚਿੰਤਾ ਨਾ ਕਰੀਂ, ਜਦੋਂ ਪੈਸਿਆਂ ਦੀ ਲੋੜ ਹੁੰਦੀ ਹੈ, ਕੋਈ ਨਹੀਂ, ਬੇਪਰਵਾਹ ਹੋ ਕੇ ਆ ਜਾ ਕਰ, ਠੀਕ ਹੈ?
ਠੀਕ ਠੀਕ ਹੈ ਜੀ।
ਜਦੋਂ ਮਰਜ਼ੀ ਲੈ ਜਾ ਕਰ, ਕੋਈ ਦਸ ਦੀ, ਵੀਹ ਦੀ, ਲੱਖ ਤੱਕ ਵੀ ਲੋੜ ਹੈ। ਪਰ ਮੈਂ ਤੈਨੂੰ ਇਹ ਦੱਸਦਾ ਵੀ ਫਸਲ ਨਹੀਂ ਬਾਹਰ ਜਾਣੀ ਚਾਹੀਦੀ, ਠੀਕ ਹੈ?
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ ਜੀ, ਫਸਲ ਤਾਂ ਆਪਾਂ ਤੁਹਾਡੇ ਕੋਲ ਹੀ ਸੱਟਾਂਗੇ।
ਹਾਂ, ਆੜ੍ਹਤੀਏ ਦੁਕਾਨ ਤਾਂ ਹੀ ਚੱਲਦੀ ਹੈ ਜੇ ਉੱਥੇ ਕਿਸਾਨ ਫਸਲ ਲੈ ਕੇ ਆਉਣਗੇ, ਤੇ ਆਪਣੀ ਕੀ ਹੈ, ਮਾੜੀ ਮੋਟੀ ਆੜ੍ਹਤੀ ਹੁੰਦੀ ਹੈ, ਹੋਰ ਤਾਂ ਆਪਣਾ ਕੋਈ ਬਾਹਲਾ ਮੁਨਾਫਾ ਹੁੰਦਾ ਨਹੀਂ, ਹਨਾ?
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ। ਬਾਕੀ ਦੁਕਾਨ ਤੇ ਆਪਣੀ ਤੇ ਰੇਹ ਸਪਰੇਅ, ਖਲ ਦਾ, ਸੌਦੇ ਦੇ ਪੱਤੇ ਦਾ ਸਮਾਨ ਸਾਰਾ ਹੈਗਾ, ਉੱਥੋਂ ਸਮਾਨ ਚੱਕ ਲੈ।
ਨਹੀਂ ਠੀਕ ਹੈ ਜੀ, ਬਸ ਪਹਿਲਾਂ ਤਾਂ ਤੁਹਾਨੂੰ ਆਪਾਂ ਦੱਸਿਆ ਸੀ, ਪਹਿਲਾਂ ਹੋਰ ਕਿਤੇ ਸੀਗਾ ਆਪਣੀ ਆੜ੍ਹਤ, ਉੱਥੋਂ ਹੀ ਚੱਕਦੇ ਸੀ ਸਾਰਾ ਸਮਾਨ, ਅਤੇ ਹੁਣ ਉਹ ਬੰਦਾ ਆਪਾਂ ਨੂੰ ਮੌਕੇ 'ਤੇ ਜਵਾਬ ਹੀ ਦੇ ਗਿਆ ਜੀ, ਹੁਣ ਆਪਾਂ ਉਹਦੇ ਕੋਲ ਥੋੜ੍ਹਾ ਨਾ ਜਾਵਾਂਗੇ।
ਹੂੰ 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 ਬਸ ਬਸ, ਕੋਈ ਨਹੀਂ, ਤੂੰ ਉੱਥੋਂ ਸਾਰਾ ਕੁਝ ਚੱਕ ਲਈ, ਠੀਕ ਹੈ?
ਹਾਂਜੀ।
ਤੇ ਟੈਨਸ਼ਨ ਨਾ ਮੰਨੀ, ਉਹ ਮੁੰਡੇ ਨਾਲ ਮੇਰੀ ਗੱਲ ਕਰਵਾ ਦੀ, ਤੇ ਮੇਰਾ ਨੰਬਰ ਤੇਰੇ ਕੋਲ ਹੈਗਾ ਹੀ ਹੈ ਹੁਣ।
ਹਾਂਜੀ ਹਾਂਜੀ।
ਜਦੋਂ ਵੀ ਕੋਈ ਸੌਦਾ ਪੱਤਾ ਚੱਕਣਾ, ਕੋਈ ਰੇਹ ਚੱਕਣੀ ਆ ਇਕੱਠੀ, ਕੋਈ ਸਪਰੇਅ ਚੱਕਣੀ ਆ, ਤੇ ਸਾਰੀ ਚੱਕ ਲਈ, ਠੀਕ ਹੈ? ਆਪਣੇ ਕੋਲ ਰੇਹ ਸਪਰੇਅ ਇੱਕ ਨੰਬਰ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਚੱਲ ਠੀਕ ਹੈ ਫਿਰ, ਦੇ ਕੰਮ ਯਾਰ, ਹਨਾ, ਦੇ ਟਾਈਮ ਬਾਈ, ਫੋਨ ਆ ਗਿਆ।
ਹਾਂ ਠੀਕ ਹੈ ਬਾਈ।
ਠੀਕ ਹੈ, ਚੱਲ ਕੋਈ ਨਹੀਂ, ਮਿਲਦੇ ਹਾਂ ਆਪਾਂ।
ਮਿਹਰਬਾਨੀ ਜੀ ਤੁਹਾਡੀ।
ਠੀਕ।
ਆ ਲਓ ਜੀ ਚਾਹ। ਮੈਂ ਤਾਂ ਕਹਿੰਦੀ ਆਪਣੇ ਆਹ ਦੁੱਧ ਦਾ ਤੋੜਾ ਜਾ ਹੋਇਆ ਪਿਆ, ਹੁਣ ਕੋਈ ਗਾਂ ਨਾ ਲੈ ਲਈਏ ਚੰਗੀ ਜੀ, ਕੋਈ ਪੰਦਰਾਂ ਵੀਹ ਹਜ਼ਾਰ ਦੀ।
ਲੈ ਲੈਂਦੇ ਹਾਂ, ਕੋਈ ਵਧੀਆ ਭਾਅ 'ਚ ਮਿਲ ਗਈ ਤਾਂ।
ਹੋਰ ਨਾਲੇ ਆ ਕੁੜੀ ਪੜ੍ਹਦੀ ਐ, ਪੂਰਾ ਘੁੱਟ ਉਹਨੂੰ ਦੇ ਦਿਆ ਕਰਾਂਗੇ, ਨਾਲ ਚਲ ਮੁੰਡਾ ਪੀ ਲਿਆ ਕਰੂਗਾ। ਮੈਂ ਤਾਂ ਕਹਿੰਦੀ ਤੁਸੀਂ ਐਂ ਕਰੋ ਵੀ ਆੜਤੀਏ ਕੋਲੇ ਜਾ ਕੇ ਆਓ।
ਚੱਲ ਜਾਨਾ ਫਿਰ ਆੜ੍ਹਤੀਏ ਕੋਲੇ। ਵੀਹ ਕੁ ਹਜ਼ਾਰ ਬਹੁਤ ਹੈ?
ਹਾਂ, ਬਹੁਤ ਹੋਊਗਾ ਇੱਕ ਵਾਰੀ, ਚਲ ਸਰ ਜੂਗਾ ਇੰਨੇ ਕੁ ਦਾ।
ਚੱਲ ਮੈਂ ਕਰਾਂ ਵੀਹ ਕੁ ਹਜ਼ਾਰ ਫੜ ਲਿਆਉਂਗਾ ਅਤੇ ਕੋਈ ਆਪਾਂ ਵੇਖ ਲਾਂਗੇ ਗਾਂ ਕੋਈ ਵੀਹ ਕੁ ਹਜ਼ਾਰ 'ਚ ਵਧੀਆ ਆ ਜੇ ਆਪਾਂ ਨੂੰ, ਹੈ ਨਾ।
ਹੋਰ ਹੁਣ ਤਾਂ ਤੋੜਾ ਹੀ ਆਉਣਾ ਗਾਂ, ਗਰਮੀ ਦਾ ਮਹੀਨਾ। ਚੱਲ ਚੰਗਾ, ਤੁਸੀਂ ਪੀਓ ਚਾਹ, ਮੈਂ ਵੀ ਆਪਦਾ ਕੰਮ ਧੰਦਾ ਨਿਬੇੜ ਲਾਂ।
ਨਿਬੇੜ ਲਾ ਨਿਬੇੜ ਲਾ, ਮੈਂ ਜਾਂਦਾ ਚਾਹ ਪੀ ਕੇ।
ਹਾਂ ਹਾਂ, ਚੰਗਾ।
ਇੱਕ ਤਾਂ ਯਾਰ ਗਰਮੀ ਬਾਹਲੀ ਏ, ਏਸੀ ਸੋਲਾਂ ਤੇ ਆ, ਸੋਲਾਂ ਤੇ ਨਹੀਂ ਕੰਮ ਕਰਦਾ, ਕੀ ਕਰ ਲੂ ਬੰਦਾ, ਬਹੁਤ ਔਖਾ ਹੋਇਆ ਪਿਆ। ਹਜੇ ਮੰਡੀ 'ਚ ਗੇੜਾ ਮਾਰ ਕੇ ਆਉਣਾ।
ਸਤਿ ਸ਼੍ਰੀ ਅਕਾਲ ਮਣੀ ਬਾਈ।
ਸਤਿ ਸ਼੍ਰੀ ਅਕਾਲ ਬਈ ਗੁਰਮੇਲ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਵਧੀਆ।
ਹੋਰ ਕਿਵੇਂ ਆਉਣੇ ਹੋਏ?
ਬਸ ਬਾਈ ਤੁਹਾਨੂੰ ਪਤਾ ਹੀ ਹੈ ਘਰ ਦੇ ਹਾਲਾਤ ਅਤੇ ਪੈਸੇ ਚਾਹੀਦੇ ਸੀ।
ਹਾਂ, ਪਹਿਲਾਂ ਤਾਂ ਇਹ ਦੱਸ, ਚਾਹ ਪੀਏਗਾ?
ਨਾ ਬਸ ਜੀ, ਚਾਹ ਪਾਣੀ ਪੀ ਕੇ ਜੀ।
ਠੀਕ ਹੈ।
ਬਸ ਜਦੋਂ ਦੀ ਫਸਲ ਮਰੀ ਹੈ ਜੀ, ਉਹ ਤੋਂ ਬਾਅਦ ਕੋਈ ਆਮਦਨੀ ਤਾਂ ਆਈ ਨਹੀਂ।
ਹੂੰ।
ਦੁੱਧ ਬਾਹਰ ਦਾ ਔਖਾ ਹੋਇਆ ਪਿਆ ਅਤੇ ਬੁੜੀਆਂ ਕਹਿੰਦੀਆਂ ਚੱਲ ਆਪਾਂ ਗਾਂ ਲੈ ਲਈਏ ਇੱਕ, ਅਤੇ ਉਹਦੇ ਵਾਸਤੇ ਪੈਸੇ ਚਾਹੀਦੇ ਸੀਗੇ।
ਅੱਛਾ। ਅੱਛਾ, ਠੀਕ ਹੈ, ਠੀਕ ਹੈ। ਵੀ ਦੁੱਧ ਬਾਅਦ ਜਮਾ ਸਰਦਾ ਨਹੀਂ ਘਰੇ।
ਸਰਦਾ ਨਹੀਂ ਘਰੇ ਜੀ।
ਅੱਛਾ ਠੀਕ ਹੈ, ਫਿਰ ਕੀ ਕਰਨਾ ਦੱਸੋ, ਕੀ ਸੇਵਾ ਕਰਗੇ?
ਹਾਂਜੀ। ਬਸ ਆਹੀ ਵੀਹ ਕੁ ਹਜ਼ਾਰ ਰੁਪਈਆ ਦੇ ਦਿਓ ਜੀ।
ਵੀਹ ਹਜ਼ਾਰ ਨਾਲ ਅੱਜ ਕੱਲ੍ਹ ਕਿਹੜੀ ਗਾਂ ਆਉਂਦੀ ਹੈ ਯਾਰ?
ਕੋਈ ਬਸ ਥੋੜ੍ਹੇ ਬਹੁਤ ਦੁੱਧ ਵਾਲੀ ਲੈ ਲਾਂਗੇ ਜੀ ਆਪਾਂ, ਬਾਹਲੀ ਮਹਿੰਗੀ ਨਾ ਲਵਾਂਗੇ।
ਤੂੰ ਤੂੰ ਮੇਰੀ ਗੱਲ ਮੰਨ, ਆ ਹੁਣ ਗਾਂ ਨੂੰ ਫਸਲ ਆਉਣ ਵਾਲੀ ਹੈ, ਫਸਲ ਤਾਂ ਤੂੰ ਸਿੱਟਣੀ ਆ ਆਪਣੇ, ਤੂੰ ਪੰਜਾਹ ਹਜ਼ਾਰ ਰੁਪਈਆ ਲੈ ਜਾ ਤੇ ਕੋਈ ਚੰਗੀ ਗਾਂ ਲੈ ਲਓ, ਦਸ ਲੀਟਰ ਦੁੱਧ ਦੇਵੇ ਡੰਗ ਦਾ।
ਬਾਈ ਜੀ ਪਤਾ ਕੀ ਹੈ ਜੀ, ਮੇਰੀ ਇੰਨੀ ਹਜੇ ਆਮਦਨ ਹੈ ਨਹੀਂ ਜਿਹੜਾ ਮੈਂ ਪੰਜਾਹ ਕੁ ਹਜ਼ਾਰ ਰੁਪਏ ਲੈ ਕੇ ਤੁਹਾਡੇ ਤੋਂ ਬਾਅਦ 'ਚੋਂ ਮੋੜਦਾ ਫਿਰਾਂ, ਹੈ ਨਾ। ਚਲ ਮੇਰਾ ਵੀਹ ਕੁ ਹਜ਼ਾਰ ਨਾਲ ਸਰ ਜੂਗਾ, ਚਲੋ ਕੋਈ ਕਿੱਲੋ ਡੇਢ ਕਿੱਲੋ ਦੁੱਧ ਸਰ ਜਾ ਕਰੂਗਾ ਜੀ, ਚਲੋ ਇੰਨਾ ਕੁ ਬਹੁਤ ਹੈ।
ਓਏ ਜਾ ਤਾਂ ਮੇਰਾ, ਉਹ ਤੈਨੂੰ ਆਮਦਨ ਨੂੰ ਕਿਹਨੇ ਕਿਹਾ? ਜਦੋਂ ਮੈਂ ਬੈਠਾ ਮੈਂ ਤੈਨੂੰ ਕੋਈ ਜਵਾਬ ਦਿੱਤਾ? ਹੁਣ ਮੇਰੀ ਗੱਲ ਸੁਣ, ਦੁਕਾਨ ਤੋਂ ਤੇਰਾ ਮੈਨੂੰ ਉੱਥੇ ਮਨੀਮ ਦੱਸਦਾ ਸਾਰਾ ਕੁਝ, ਦੁਕਾਨ ਤੋਂ ਤੇਰੀ ਸਪਰੇਅ ਜਾਈ ਜਾਂਦੀ ਹੈ, ਰੇਹ ਜਾਈ ਜਾਂਦੀ ਹੈ, ਸਾਰਾ ਸੌਦਾ ਜਾਂਦਾ, ਕੋਈ ਤੈਨੂੰ ਜਵਾਬ ਮਿਲਿਆ ਕਿਤੋਂ?
ਨਹੀਂ, ਜਵਾਬ ਤਾਂ ਨਹੀਂ ਮਿਲਿਆ ਜੀ।
ਹਾਂ, ਤੂੰ ਟੈਨਸ਼ਨ ਨਾ ਲੈ, ਚੱਲ ਕੋਈ ਨਹੀਂ, ਬਾਕੀ ਤੇਰੀ ਮਰਜ਼ੀ ਆ। ਮੇਰਾ ਫਰਜ਼, ਹਾਂ ਮੇਰਾ ਫਰਜ਼ ਸਮਝਾਉਣਾ ਸੀ, ਬਾਕੀ ਤੇਰੀ ਮਰਜ਼ੀ ਆ।
ਨਹੀਂ, ਤੁਸੀਂ ਕਰ ਇੱਕ ਮੈਨੂੰ ਵੀਹ ਕੁ ਹਜ਼ਾਰ ਹੀ ਦੇ ਦਿਓ ਇੱਕ ਵਾਰੀ। ਠੀਕ ਹੈ ਜੀ।
ਤੇ ਕੋਈ ਨਹੀਂ, ਆਪਾਂ ਨਵੀਂ ਕਿਸ਼ਤ ਚੜਾ ਦਿੰਦੇ ਹਾਂ, ਹਨਾ। ਦੇਖ, ਤੀਹ ਹਜ਼ਾਰ ਤੇਰਾ ਗਿਆ ਸੀਗਾ, ਆਪਣੇ ਹੋ ਗਏ ਵੀਹ ਦਿਨ, ਹਨਾ, ਵੀਹ ਦਿਨ ਹੋ ਗਏ। ਤੇ ਲੈ ਗੁਰਮੇਲ, ਐਂ ਕਰ, ਆ ਇੱਥੇ ਨਾ ਤੂੰ ਤੇਰੇ ਦੋ ਤਿੰਨ ਥਾਈਂ ਗੁੱਠੇ ਰਹਿੰਦੇ ਲਾਉਣ ਵਾਲੇ, ਉੱਥੇ ਤਾਂ ਤੂੰ ਲਾ ਆਇਆ ਸੀ।
ਹਾਂਜੀ।
ਆ ਮੇਰੀ ਡੇਅਰੀ 'ਤੇ ਗੁੱਠੇ ਲਾਉਣੇ ਹੁੰਦੇ ਆ, ਇੱਥੇ ਤੇ ਗੁੱਠੇ ਲਾ ਦੇ, ਆਹ ਲਾ ਦੇ ਇੱਕ ਤਾਂ ਥਾਂ 'ਤੇ, ਇੱਕ ਇੱਥੇ।
ਮੈਂ ਲਾ ਤਾਂ ਤੇ ਦੁਕਾਨ 'ਤੇ ਜੀ।
ਨਹੀਂ ਨਹੀਂ, ਉਹ ਦੁਕਾਨ 'ਤੇ ਅੱਡ ਹੁੰਦਾ, ਉਹ ਕੱਚਾ ਕਾਗਜ਼ ਬਣਾ ਕੇ ਰੱਖਦੇ ਆ, ਇਹ ਪੱਕੀ ਆਪਣੀ ਇੱਕ ਹਿਸਾਬ ਕਿਤਾਬ ਹੈ, ਠੀਕ ਹੈ।
ਠੀਕ ਹੈ। ਠੀਕ ਹੈ।
ਇਹ ਮੇਰੇ ਕੋਲ ਰਹਿੰਦਾ ਹਿਸਾਬ ਕਿਤਾਬ, ਇੱਥੇ ਲਾ ਦੇ ਤੂੰ ਗੁੱਠੇ,
ਚਲੋ ਜਿੱਥੇ ਲਾਉਣੇ ਲਵਾਓ ਜੀ, ਤੁਹਾਨੂੰ ਪਤਾ ਹੀ ਆਪਾਂ ਤਾਂ ਅਨਪੜ੍ਹ ਹੈਗੇ ਆ ਜੀ, ਪਰ ਵਿਸ਼ਵਾਸ ਤੁਹਾਡੇ 'ਤੇ ਬਹੁਤ ਹੈ ਜੀ ਸਾਨੂੰ।
ਹਾਂ ਹਾਂ, ਲੈ ਲਾ ਤੂੰ ਆ ਪੈੜ ਤੇ ਅੰਗੂਠਾ ਲਾ। ਨਹੀਂ ਨਹੀਂ, ਤੂੰ ਪਰਵਾਹ ਨਾ ਮੰਨ ਯਾਰ, ਜਦੋਂ ਤੈਨੂੰ ਕੋਈ ਲੋੜ ਆ ਪੈਸਿਆਂ ਦੀ, ਕਾਸੇ ਦੀ। ਹਾਂ, ਇੱਕ ਇੱਥੇ ਲਾ ਦਿੱਤਾ। ਕੋਈ ਨਹੀਂ, ਜਦੋਂ ਤੈਨੂੰ ਲੋੜ ਹੁੰਦੀ ਹੈ, ਤੇਰਾ ਆਪਦਾ ਘਰ ਹੈ। ਉਹ ਨਾਲੇ ਜਦੋਂ ਕੋਈ ਛੋਟੀ ਜ਼ਮੀਨ ਵਾਲੇ ਕਿਸਾਨ ਨੂੰ ਨਾ ਕੋਈ ਪੈਸੇ ਦੀ ਧੇਲੇ ਦੀ ਲੋੜ ਹੁੰਦੀ ਹੈ, ਕੋਈ ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਮੁੰਡੇ ਦਾ ਵਿਆਹ ਕਰਨਾ ਹੁੰਦਾ, ਤਾਂ ਤੂੰ ਦੱਸ ਪਾ ਦੀ।
ਠੀਕ ਹੈ ਜੀ।
ਕੋਈ ਨਹੀਂ ਯਾਰ, ਕਿਸੇ ਦਾ ਭਲਾ ਹੋ ਜਾਂਦਾ ਹਨਾ।
ਨਹੀਂ, ਮੈਂ ਤਾਂ ਪਹਿਲਾਂ ਵੀ ਦੋ ਚਾਰ ਜਣਿਆਂ ਨੂੰ ਦੱਸਿਆ ਜੀ ਵੀ ਐਂ ਕਰਕੇ ਬਾਈ ਜੀ ਬਹੁਤ ਚੰਗੇ ਸੁਭਾਅ ਦੇ ਨੇ, ਵੀ ਮੈਥੋਂ ਕੋਈ ਗਰੰਟੀ ਨਹੀਂ ਲਈ, ਮੈਥੋਂ ਕੋਈ ਹੋਰ ਨਹੀਂ ਕਾਗਜ਼ ਵਗੈਰਾ ਧਰਾਏ ਅਤੇ ਮੈਨੂੰ ਲੋੜ ਵੇਲੇ ਪੈਸੇ ਦੇ ਦਿੱਤੇ।
ਹੂੰ ਹਾਂ ਹਾਂ, ਠੀਕ ਹੈ ਗੁਰਮੇਲ, ਚੱਲ ਮੈਂ ਮੰਡੀ 'ਚ ਗੇੜਾ ਮਾਰ ਕੇ ਆਉਣਾ ਫਿਰ।
ਹਾਂ ਠੀਕ ਹੈ, ਚਲੋ।
ਠੀਕ ਹੈ, ਚੱਲ ਤੂੰ ਆਦਾ ਕਰ ਕੰਮ ਯਾਰ।
ਹਾਂਜੀ, ਚੰਗਾ ਜੀ, ਮਿਹਰਬਾਨੀ ਜੀ।
ਹੋਰ ਦੇਖ ਕੇ ਲੈ ਲਈ ਗਾ ਹੁਣ, ਕਿਤੇ ਗਲਤ ਨਾ ਫਸ ਜੀ।
ਹਾਂਜੀ ਹਾਂਜੀ, ਕੋਈ ਨਹੀਂ। ਠੀਕ ਹੈ, ਠੀਕ ਹੈ ਜੀ।
ਹਾਂ ਠੀਕ ਹੈ, ਕਰਜ਼ਾ ਹੋਣਾ ਕੰਮ ਨਿਬੇੜੀ ਦੇ ਅੱਗੇ। ਜਿਹੜੇ ਅਨਪੜ੍ਹ ਬੰਦੇ ਆ ਨਾ, ਇਹਨਾਂ ਦਾ ਬਾਹਲਾ ਸੌਖਾ ਹੈ, ਇਹਨਾਂ ਨੂੰ ਨਾ ਤਾਂ ਕੋਈ ਦੱਸਣਾ ਪੈਂਦਾ। ਇੱਕ ਤਾਂ ਚੌਵੀ ਹਜ਼ਾਰ ਰੁਪਈਆ ਇੱਥੇ ਪਾ ਦੇ ਸਤਾਈ ਤਰੀਕ ਨੂੰ, ਛੇਵਾਂ ਮਹੀਨਾ, ਅਤੇ ਇੱਕ ਆਹ ਪਾ ਦੇ ਖੁਰਾਕ ਅਤੇ ਖਲ ਦਾ ਚੌਦਾਂ ਹਜ਼ਾਰ ਰੁਪਈਆ। ਇਹ ਹੋ ਗਿਆ ਜੀ ਸਤਾਈ, ਇਹ ਤੀਹ ਨੂੰ ਪਾ ਦੇ, ਤੀਹ ਛੇ ਨੂੰ। ਲਓ ਕੋਈ ਨਹੀਂ, ਇਹ ਤਾਂ ਬਈ ਵਾਹਣ ਆਪਣੇ ਵਾਹਣ ਦੇ ਨਾਲ ਹੀ ਲੱਗਦਾ, ਉੱਧਰ ਹੀ ਲੈ ਲਾਂਗੇ।
ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਵਧੀਆ। ਕਿੱਧਰ ਚੱਲਾ ਸੀ?
ਉਹ ਮੈਂ ਤਾਂ ਜੀਤੇ ਨਾਲ ਮੰਡੀ ਜਾ ਕੇ ਆਉਂਦਾ ਸੀਗਾ।
ਅੱਛਾ, ਚੱਲ ਯਾਰ ਤਾਂਸ ਖੇਡਣ ਚੱਲੀਏ।
ਹੂੰ ਤਾਂ ਅਸੀਂ ਯਾਰ ਨਹੀਂ, ਮੈਂ ਮੰਡੀ ਜਾ ਕੇ ਆਉਣਾ, ਫਿਰ ਸ਼ਾਮ ਨੂੰ ਵੇਖ ਲਾਂਗੇ।
ਅੱਛਾ, ਸੁਣੇ ਆੜਤ ਕਿੱਧਰ ਲਾ ਰੱਖੀ ਆ ਯਾਰ?
ਅਸੀਂ ਤਾਂ ਮਣੀ ਆੜਤੀ ਕਲਾਈ ਆ, ਕਿਵੇਂ ਸੀ?
ਉਹ ਤੁਸੀਂ ਉਹਦੇ ਕੋਲ ਕਿਵੇਂ ਫਸ ਗਏ?
ਕਿਉਂ?
ਉਹ ਅੱਛੇ ਦਾ ਠੱਗ ਬੰਦਾ ਯਾਰ।
ਅੱਛਾ ਯਾਰ, ਉਹ ਸਾਡਾ ਬੁੜਾ ਕਿਹੜਾ ਗੱਲ ਮੰਨਦਾ ਭਰਾਵਾ ਕਿਸੇ ਦੀ ਯਾਰ, ਉਹ ਉਹ ਤਾਂ ਲੜਦਾ ਰਹਿੰਦਾ ਚੌਵੀ ਘੰਟੇ ਯਾਰ।
ਓਏ ਹੋਰ, ਮੈਨੂੰ ਤਾਂ ਕੱਲ ਪਤਾ ਲੱਗਿਆ ਸੀ ਕਿਤੋਂ।
ਅੱਛਾ,
ਹੋਰ ਮੈਂ ਕਿਹਾ ਮੈਂ ਉਹਨਾਂ ਕਰਦਾ ਗੱਲ, ਮੈਨੂੰ ਦੱਸ ਦਿੰਦੇ ਕਿਤੇ ਹੋਰ ਲਵਾਉਣ ਦੇ ਤੁਹਾਨੂੰ। ਉਹਦਾ ਬਹੁਤ ਠੱਗ ਬੰਦਾ,
ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਯਾਰ, ਹੁਣ ਮੈਨੂੰ ਕੀ ਪਤਾ, ਸਾਡੇ ਬੁੜਾ ਨਾ ਪੁੱਛਦਾ ਨਾ ਦੱਸਦਾ ਕਿਸੇ ਨੂੰ।
ਪੈਸੇ ਤਾਂ ਨਹੀਂ ਜ਼ਿਆਦਾ ਫੜ ਰੱਖੇ ਉਹ ਤੋਂ?
ਪੈਸੇ ਤਾਂ ਉਹੀ ਲੈ ਕੇ ਆਉਂਦਾ ਯਾਰ, ਪੈਸੇ ਮੈਨੂੰ ਤਾਂ ਨੀ ਲੱਗਦਾ ਜ਼ਿਆਦਾ ਫੜੇ ਹੋਣਗੇ ਜੇ।
ਦੇਖ ਲਓ, ਵਿਆਜ ਵੀ ਦੇਖ ਕੇ ਨਹੀਂ ਲਾਉਂਦਾ ਉਹ। ਆਪਦੇ ਤੂੰ ਆਪਦੇ ਘਰੇ ਗੱਲ ਕਰ ਲਾ, ਉਹਨੇ ਤਾਂ ਬਹੁਤ ਜਿਹੀਆਂ ਜ਼ਮੀਨਾਂ ਨੱਪ ਲੀਆਂ।
ਹੂੰ ਅੱਛਾ ਯਾਰ,
ਹੋਰ ਵਿਆਜ ਹੀ ਬਹੁਤ ਲਾਉਂਦਾ, ਹੁਣ ਕਿੱਥੋਂ ਪੈਸੇ ਦਿੱਤੇ ਜਾਂਦੇ ਨੇ ਇੰਨੇ ਇੰਨੇ ਵਿਆਜ ਤੇ, ਫਿਰ ਉਹ ਜ਼ਮੀਨਾਂ ਨੱਪ ਲੈਂਦਾ।
ਕੋਈ ਨਹੀਂ, ਮੈਂ ਕਰਦਾ ਗੱਲ। ਚਲੋ ਮੈਨੂੰ ਫੋਨ ਆਈ ਜਾਂਦਾ, ਮੈਂ ਜਾਣਾ ਯਾਰ। ਚੰਗਾ ਚੰਗਾ।
ਚੱਲ ਠੀਕ ਹੈ, ਮਿਲਦੇ ਆ ਫਿਰ।
ਹੈਲੋ।
ਅੱਛਾ ਯਾਰ, ਆੜ੍ਹਤ ਕੇ ਐਸੋਸੀਏਸ਼ਨ ਦਾ ਪ੍ਰਧਾਨ ਹੁਣ ਇਹਨੂੰ ਬਣਾਤਾ, ਕਮਾਲ ਆ। ਇਹਦੀ ਕੀ ਲੋੜ ਸੀ ਯਾਰ, ਇਹ ਸਾਡੀ ਕਦੇ ਸਪੋਰਟ ਹੀ ਨਹੀਂ ਕਰਦਾ। ਚੱਲ ਕੋਈ ਨਹੀਂ, ਜਿਹੜੇ ਮੈਂਬਰ ਆ ਨਾ ਐਸੋਸੀਏਸ਼ਨ ਦੇ, ਇਹ ਵੀ ਸਹੀ ਕੰਮ ਨਹੀਂ ਕਰਦੇ। ਇਹ ਸਹੀ ਕੰਮ ਕਰਨ ਤਾਂ ਘੱਟ ਹੀ ਖਾਦੇ ਆ। ਚੱਲ ਬਈ, ਅੱਜ ਬਠਿੰਡੇ ਵੀ ਜਾ ਕੇ ਆਉਣਾ ਤੇ ਬਠਿੰਡੇ ਜਾ ਕੇ ਕੈਸ਼ ਲੈ ਕੇ ਆਉਣਾ। ਹੱਥ ਨੇ ਤਿੰਨ ਲੱਖ ਉਹਨਾਂ ਨੂੰ ਦੇਣਾ, ਉਹਨਾਂ ਦੇ ਮੁੰਡੇ ਦਾ ਵਿਆਹ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਗੁਰਮੇਲ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ। ਹੋਰ
ਠੀਕ ਹੈ ਬਾਈ, ਵਧੀਆ, ਆਪਣੇ ਸੁਣਾਓ?
ਠੀਕ? ਕਿਵੇਂ ਖੜੀ ਆ ਫਸਲਬਾੜੀ?
ਫਸਲਵਾੜੀ ਠੀਕ ਹੈ ਜੀ ਹੁਣ ਤਾਂ।
ਅੱਛਾ, ਚੱਲ ਬਈ ਚੰਗੀ ਦਾ ਭਾ।
ਹਾਂਜੀ। ਬਸ ਰੇਹ ਸਪਰੇਅ ਲੈ ਗਿਆ ਸੀ ਆਪਣੀ ਦੁਕਾਨ ਤੋਂ ਅਤੇ ਉਹਨਾਂ ਫਰਕ ਹੈ ਕੁਛ ਬਹੁਤ ਜੀ।
ਹਾਂ, ਅੱਛਾ ਅੱਛਾ, ਠੀਕ ਹੈ, ਚਲੋ ਵਧੀਆ ਗੱਲ ਹੈ।
ਹਾਂਜੀ।
ਹੋਰ ਸੁਣਾ, ਕਿਵੇਂ ਆਉਣੇ ਹੋਏ?
ਬਸ ਇੱਕ ਪੈਸਿਆਂ ਦੀ ਲੋੜ ਸੀ ਪੰਜਾਹ ਕੁ ਹਜ਼ਾਰ ਰੁਪਏ ਦੀ।
ਅੱਛਾ ਯਾਰ, ਪੈਸੇ ਦੀ ਲੋੜ ਸੀ?
ਹਾਂਜੀ।
ਇੰਨੇ ਪੈਸੇ ਤੂੰ ਕੀ ਕਰਦਾ ਹੈ?
ਉਹ ਵਿਆਹ ਆ ਗਿਆ ਜੀ ਭਾਣਜੀ ਦਾ ਅਤੇ ਉਹ ਨਾਨਕ ਛੱਕ ਭਰਨੀ ਹੈ ਜੀ।
ਅੱਛਾ, ਠੀਕ ਠੀਕ ਹੈ, ਠੀਕ ਹੈ, ਚੱਲ ਫਿਰ ਤਾਂ ਜ਼ਰੂਰੀ ਹੈ।
ਹਾਂਜੀ। ਹਾਂਜੀ ਹਾਂਜੀ।
ਭਾਂਜੀ ਤਾਂ ਚਲੋ ਆਪਦੀ ਨਾਨਕੇ ਆ ਨਾ, ਫਿਰ ਜ਼ਿੰਮੇਵਾਰੀ ਬਣਦੀ ਹੈ।
ਜ਼ਿੰਮੇਦਾਰੀ, ਹਾਂਜੀ।
ਕਿੰਨੇ ਕੁ ਪੈਸੇ ਨਾਲ ਸਰੂ ਫਿਰ?
ਪੰਜਾਹ ਕੁ ਹਜ਼ਾਰ ਰੁਪਇਆ ਦੇ ਦਿਓ ਇੱਕ ਵਾਰੀ।
ਅੱਛਾ, ਪੰਜਾਹ ਨਾਲ ਸਰ ਜੂਗਾ?
ਸਰ ਜੂਗਾ ਜੀ ਪੰਜਾਹ ਕੁ ਨਾਲ।
ਠੀਕ ਆ ਯਾਰ, ਸਿਉਣਾ ਹੀ ਇੰਨਾ ਮਹਿੰਗਾ ਹੋ ਗਿਆ, ਲੱਖ ਨੂੰ ਤਾਂ ਸਿਉਣਾ ਹੋ ਗਿਆ।
ਹਾਂਜੀ ਹਾਂਜੀ।
ਤੇ ਸਿਉਣਾ ਲੈ ਆਉਂਗੇ, ਕੱਪੜੇ ਲੈ ਆਉਂਗੇ, ਮੈਂ ਤਾਂ ਕਹਿਣਾ ਲੱਖ ਰੁਪਈਆ ਲੈ ਜਾ।
ਤੁਹਾਡੀ ਗੱਲ ਤਾਂ ਠੀਕ ਹੈ ਜੀ, ਹੈ ਨਾ, ਸਿਉਣਾ ਤਾਂ ਮਹਿੰਗਾ ਹੈ।
ਹਾਂ,
ਸਿਉਣਾ ਕੋਈ ਟੂਮ ਛੱਲਾ ਵੀ ਪਾਉਣਾ ਹੀ ਪਊਗਾ ਨਾ।
ਪੰਜਾਹ ਹਜ਼ਾਰ ਦਾ ਤਾਂ ਕੋਈ ਕੰਨਾਂ ਵਾਲੀਆਂ ਤੇ ਕੋਈ ਛਾਂਪ ਹੀ ਕਰਾਉਂਗੇ, ਕੱਪੜੇ ਲਿਆਉਂਗੇ, ਕੋਈ ਗੱਡੀ ਕਰਾਉਂਗੇ, ਕੋਈ ਆਪਦੇ ਹੋਰ।
ਇਹ ਤਾਂ ਸਾਡੇ ਦਿਮਾਗ 'ਚ ਆਈ ਨਹੀਂ ਜੀ ਗੱਲ ਸਾਡੇ ਜੀ।
ਉਹ ਮੇਰਾ ਤਾਂ ਫਰਜ਼ ਆ ਤੈਨੂੰ ਦੱਸਣਾ, ਤੂੰ ਤਾਂ ਆਪਦਾ ਛੋਟਾ ਭਰਾ ਹੈ ਹਨਾ, ਤੇ ਬਾਕੀ ਤੇਰੀ ਮਰਜ਼ੀ ਹੈ ਭਾਈ।
ਚਲੋ ਕਰ ਦਿਓ, ਲੱਖ ਕੁ ਰੁਪਈਆ ਕਰ ਦਿਓ ਜੀ ਫਿਰ।
ਹਾਂ, ਲੱਖ ਕਰ ਦੇਣਾ ਹਨਾ।
ਬਾਕੀ ਜੇ ਫਸਲ ਆ ਗਈ ਤੁਹਾਨੂੰ ਮੋੜ ਦੂੰਗਾ ਜੀ ਉਹਨੂੰ ਮੈਂ।
ਹਾਂ ਕੋਈ ਨਹੀਂ ਕੋਈ ਨਹੀਂ, ਫਸਲ ਤਾਂ ਹੁਣ ਨੇੜੇ ਹੀ ਆ।
ਨੇੜੇ ਹੈ ਜੀ, ਹਾਂਜੀ।
ਚੰਗੇ ਖੜਾ ਨਰਮਾ ਤੇਰਾ ਪੂਰਾ?
ਹਾਂ ਹਾਂ, ਵਧੀਆ ਵਧੀਆ ਹੋ ਗਿਆ ਜੀ, ਵਧੀਆ ਕੱਦ ਕਰ ਗਿਆ ਜੀ।
ਠੀਕ ਹੈ ਠੀਕ ਹੈ। ਗਾਂ ਨੂੰ ਤੂੰ ਐਂ ਕਰੀ, ਠੇਕੇ ਤੇ ਲੈ ਲਈ ਵਾਹਣ ਵਾਹ ਵਾਹ, ਠੀਕ ਹੈ ਨਾ?
ਠੀਕ ਹੈ ਜੀ।
ਤੇ ਕੋਈ ਨਹੀਂ, ਪੈਸੇ ਦੀ ਪਰਵਾਹ ਨਾ ਕਰੀ।
ਬਸ ਕੋਈ ਨਹੀਂ, ਤੁਸੀਂ ਰੱਖਿਓ ਸਿਰ 'ਤੇ ਹੱਥ ਜੀ ਅਤੇ ਆਪਾਂ ਲੈ ਲਾਂਗੇ ਠੇਕੇ 'ਤੇ।
ਹਾਂ, ਇੱਕ ਯਾਰ ਤੈਨੂੰ ਮੈਂ ਪੁੱਛਦਾ ਸੀ, ਇੱਕ ਮਿੰਟ। ਅਠਾਰਾਂ ਨੰਬਰ, ਅਠਾਰਾਂ ਨੰਬਰ, ਉਹ ਜਗਸੀਰ ਆ ਕੋਈ ਜਿਹੜੇ ਚੱਕੀ ਆ ਇਹਨਾਂ ਦੇ ਆਟੇ ਵਾਲੀ, ਉਹ ਤੂੰ ਲਵਾਏ ਸੀ?
ਹਾਂ।
ਠੀਕ ਹੈ। ਉਹ ਬੰਦਾ ਵਾਹਵਾ ਪੈਸੇ ਲੈ ਗਿਆ ਵਾਹਵਾ ਵਾਰੀ ਆ ਕੇ, ਚੰਗਾ ਨਾ? ਠੀਕ ਆ ਬੰਦਾ?
ਨਹੀਂ, ਬੰਦਾ ਤਾਂ ਠੀਕ ਹੈ ਜੀ, ਇਮਾਨਦਾਰ ਆ ਬੰਦਾ, ਮਿਹਨਤ ਕਰ ਬੰਦਾ।
ਅੱਛਾ ਠੀਕ ਹੈ। ਨਹੀਂ, ਕਈ ਗੇੜੇ ਮਾਰ ਗਿਆ ਉਹ। ਚੱਲ ਮੈਂ ਤਾਂ ਆਖਿਆ ਗੁਰਮੇਲ ਨੇ ਸਹਾਰਾ ਲਾਇਆ, ਆਪਾਂ ਜਵਾਬ ਨਹੀਂ ਤਾਂ ਤੇਰੇ ਮੂੰਹ ਨੂੰ।
ਹਾਂਜੀ।
ਤੇ ਚੱਲ ਕੋਈ ਨਹੀਂ ਯਾਰ, ਮਾੜਾ ਜਿਹਾ ਧਿਆਨ ਰੱਖਿਆ ਕਰ ਚੰਗਾ। ਆਪਾਂ ਨੂੰ ਜੇ ਕੋਈ ਅੰਦਰ ਦੀ ਗੱਲ ਹੁੰਦੀ ਹੈ, ਕੋਈ ਫਸਲਬਾੜੀ ਕਿਵੇਂ ਹੁੰਦੀ ਹੈ, ਨਿਗਾਹ ਮਾਰ ਦੱਸ ਦਿਆ ਕਰ ਇੱਥੇ।
ਨਹੀਂ ਠੀਕ ਹੈ ਜੀ।
ਹਾਂ, ਕਿੰਨਾ ਹੁਣ ਲੱਖ ਲਿਖਦੇ ਆ?
ਲਿਖ ਦਿਓ ਜੀ, ਲੱਖ ਲਿਖ ਦਿਓ।
ਠੀਕ ਹੈ ਬਾਈ। ਕਿਹੜੇ ਥਾਂ ਜਾਣਾ ਵਿਆਹ?
ਆਪਾਂ ਇੱਥੇ ਪੰਜ ਕਰਾਈ ਜਾਣਾ ਜੀ।
ਅੱਛਾ, ਪੰਜ ਗਰਾਈ ਜਾਣਾ।
ਹਾਂਜੀ।
ਅੱਜ ਤੇਰੀ ਤਰੀਕ ਹੋ ਗਈ ਜੀ ਉੱਨੀ ਤਰੀਕ ਹੋ ਗਈ, ਉੱਨੀ ਨੌ।
ਉੱਨੀ ਨੌ। ਵੇਚਦੀ ਆਇਆ ਨਹੀਂ, ਕੋਈ ਲੋੜ ਨਹੀਂ ਪਈ ਸੀ?
ਬਸ ਉਹ ਜਿਹੜੇ ਪਹਿਲਾਂ ਲੈ ਕੇ ਗਿਆ ਸੀ ਉਹਨੇ ਸਰ ਵਰ ਗਿਆ ਜੀ, ਬਾਕੀ ਹੁਣ ਦੁੱਧ ਪਾਉਣ ਲੱਗ ਗਏ ਡੇਅਰੀ ਦੇ ਵਿੱਚ, ਪਸ਼ੂ ਗਾਂ ਲਿਆਂਦੀ ਸੀਗੀ ਅਤੇ ਚਲੋ ਉਹਨਾਂ ਖਰਚਾ ਪਾਣੀ ਕੋਈ ਬਹੁਤ ਨਿਕਲਣ ਲੱਗ ਗਿਆ ਜੀ।
ਅੱਛਾ, ਠੀਕ ਠੀਕ ਹੈ। ਲੈ ਆ ਦੋ ਥਾਂ ਹੀ ਲਾ ਦੇ ਗੁੱਠੇ, ਇੱਕ ਆਹ ਨਿਸ਼ਾਨ ਲਾਇਆ ਨਾ ਇੱਥੇ ਲਾ ਦੇ, ਤੇ ਇੱਥੇ ਕਲਮ ਲਿਖਣ ਵਾਲੀ ਰਹਿੰਦੀ, ਉਹ ਮੈਂ ਲਿਖ ਦੇਣਾ ਆਪ।
ਹਾਂਜੀ, ਠੀਕ ਹੈ ਜੀ।
ਹਾਂ, ਇੱਥੇ ਲਾ ਦੇ ਆਹ ਨਿਸ਼ਾਨ ਤੇ। ਹਾਂ, ਇਹ ਤੇਰਾ ਗਿਆ ਸੀ ਰੇਹ ਸਪਰੇ।
ਹਾਂਜੀ ਹਾਂਜੀ।
ਹਾਂ, ਇਹ ਤੇਰਾ ਤਿੰਨ ਕੁ ਹਜ਼ਾਰ ਰੁਪਈਆ ਸੀਗਾ ਇੱਥੇ। ਚਲੋ ਇਹ ਵੀ ਲਿਖਤਾ। ਠੀਕ ਹੈ, ਹੂੰ। ਇਹ ਤੇਰੀ ਹੋ ਗਈ ਚੌਵੀ ਤਰੀਕ, ਚੌਵੀ ਨੌ ਨੂੰ ਗਏ। ਠੀਕ ਹੈ ਜੀ। ਲੈ ਬਈ, ਤੇਰਾ ਹੋ ਗਿਆ ਇੱਥੋਂ ਤੱਕ ਦਾ ਹਿਸਾਬ ਆਪਣਾ ਲਿਖਿਆ ਗਿਆ। ਕਿੱਧਰ ਪਈ ਸੀ ਗੁੱਟੀ ਯਾਰ? ਲੈ ਆ ਲੈ ਯਾਰ, ਹੁਣ ਇਹ ਲੱਖ ਦੀ ਚੱਕ ਪੂਰੇ ਗੁੱਟੀ ਤੋਂ, ਤੇਰਾ ਕੰਮ ਸਰ ਜੂ ਇਹਦੇ ਨਾਲ। ਠੀਕ ਹੈ, ਕੋਈ ਨਹੀਂ, ਹੋਰ ਲੋੜ ਹੋ ਗਈ ਲੈ ਜੀ, ਕੋਈ ਚੱਕਰ ਨਹੀਂ।
ਆਹ ਤਾਂ ਬਾਈ ਜੀ ਤੁਹਾਡਾ ਬਾਹਲਾ ਵਧੀਆ ਕੰਮ ਹੈ, ਤੁਸੀਂ ਜਿਹੜਾ ਥੋੜ੍ਹੇ ਵਿਆਜ ਦੇ ਵਿੱਚ ਗਰੀਬ ਦਾ ਵੇਲਾ ਸਾਰੀ ਜਾਂਦੇ ਹੋ।
ਹਾਂ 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 ਕੋਈ ਨਹੀਂ, ਵਿਆਜ ਕਿਹੜਾ ਲਾਉਣਾ ਯਾਰ ਆਪਾਂ।
ਨਹੀਂ ਤਾਂ ਮੇਰਾ ਮੰਗੇ ਤੋਂ ਕੌਣ ਪੈਸੇ ਦਿੰਦਾ ਜੀ ਅੱਜ ਕੱਲ੍ਹ, ਬਿਨਾਂ ਲਿਹਾਜ਼ ਤੋਂ ਤਾਂ ਕੋਈ ਪੰਜੀ ਨਹੀਂ ਦਿੰਦਾ।
ਹਾਂ ਹਾਂ ਹਾਂ, ਸਹੀ ਹੈ ਸਹੀ ਹੈ, ਕੋਈ ਨਹੀਂ, ਤੂੰ ਪਰਵਾਹ ਨਾ ਕਰ ਗੁਰਮੇਲ।
ਹਾਂਜੀ ਹਾਂਜੀ।
ਚੱਲ ਯਾਰ, ਮੈਂ ਵੀ ਸਾਹਿਬ ਆ ਸਾਂਭਾ ਸਮਾਨ, ਮੈਂ ਵੀ ਦੋ ਤਿੰਨ ਘਰੇ ਜਾ ਕੇ ਆਉਣਾ।
ਚਲੋ ਠੀਕ ਹੈ, ਫਿਰ ਮੈਂ ਵੀ ਸਮਾਨ ਦੀ ਖਰੀਦਦਾਰੀ ਕਰਨੀ ਹੈ ਅਤੇ ਠੀਕ ਹੈ ਬਾਈ ਜੀ, ਫਿਰ ਚੱਲਦਾ ਮੈਂ।
ਹਾਂ ਹਾਂ, ਕੋਈ ਨਹੀਂ, ਠੀਕ। ਹੂੰ ਹੂੰ ਮੈਂ ਵੀ ਦੋ ਤਿੰਨ ਘਰਾਂ ਦੇ ਜਾ ਕੇ ਆਉਣਾ।
ਮਿਹਰਬਾਨੀ ਬਾਈ ਜੀ।
ਮੈਂ ਵੀ।